ਪਹਿਲੇ ਨਾ ਤਾਂ ਚੌੜਾ ਬਾਜ਼ਾਰ ਸੀਗਾ, ਪਰ ਚੌੜਾ ਪਰ ਨਹੀਂ ਦਿਖਦਾ ਸੀਗਾ ਤੇ ਅੱਜ ਪੂਰਾ ਤੁਸੀਂ ਦੇਖ ਸਕਦੇ ਹੋ। ਪਿੱਛੋਂ ਲੋਕੀ ਆ ਰਹੇ ਹੈ, ਰਸ਼ ਡੈਫੀਨਿਟਲੀ ਘੱਟ ਹੈ।
ਢਾਈ ਢਾਈ ਸੌ, ਢਾਈ ਢਾਈ ਸੌ।
ਨਵਾਂ ਡਿਜ਼ਾਈਨ ਹੈ, ਸਾਢੇ ਤਿੰਨ ਸੌ ਬਾਹਰੋਂ ਮਿਲਣਾ, ਆਪਣੇ ਕੋਲ ਢਾਈ ਸੌ ਦਾ ਮਿਲਣਾ।
ਆਹ ਤੁਸੀਂ ਦੇਖ ਸਕਦੇ, ਸ਼ਾਪਿੰਗ ਕਰ ਸਕਦੇ ਹੋ, ਬਹੁਤ ਵਧੀਆ ਡਿਜ਼ਾਈਨ ਹੈ। ਆ ਵੀ ਬਹੁਤ ਅੱਛਾ ਹੈ। ਤੁਹਾਨੂੰ ਦੱਸ ਦਈਏ ਜੀ, ਘੰਟਾ ਘਰ ਆਏ ਹੋਏ ਆ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ। ਇੱਥੇ ਸ਼ਨੀਵਾਰ ਤੇ ਐਤਵਾਰ ਟੂ ਵੀਲਰ ਦੇ ਅਲਾਊਡ ਹੈਗੇ ਆ, ਥ੍ਰੀ ਵੀਲਰ ਤੇ ਫੋਰ ਵੀਲਰ ਅਲਾਊਡ ਨਹੀਂ ਹੈਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹਾਲ ਹੈ ਜੀ ਚੌੜੇ ਬਾਜ਼ਾਰ ਦਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਘੰਟਾ ਘਰ ਖੜੇ ਹੋਏ ਆ, ਚੌੜਾ ਬਾਜ਼ਾਰ ਹੈਗਾ ਜੀ ਤੇ ਇੱਥੇ ਜੋ ਹੈ ਰਿਕਸ਼ਾ ਹੈਗੇ ਆ, ਟੂ ਵੀਲਰਸ ਅਲਾਊਡ ਹੈਗੇ ਆ, three wheeler, e rickshaw, four wheeler allowed ਨਹੀਂ ਹੈਗੇ। ਕੰਪੈਰੀਟਿਵਲੀ ਬਾਕੀ ਦਿਨਾਂ ਤੋਂ ਰਸ਼ ਘੱਟ ਹੈ। ਆਪ ਤੁਸੀਂ ਦੇਖ ਸਕਦੇ ਹੋ, ਲੋਕੀ ਸ਼ਾਪਿੰਗ ਕਰਨ ਆਏ ਹੋਏ ਆ, ਪਰ ਪਹਿਲੇ ਵਰਗੀ ਰੌਣਕ ਨਹੀਂ ਰਹੀ ਮਾਰਕੀਟ ਦੇ ਵਿੱਚ। ਤੁਹਾਨੂੰ ਅੱਗੇ ਲੈ ਕੇ ਜਾਂਦੇ ਆ, ਦਿਖਾਉਂਦੇ ਆ, ਰਸ਼ ਬੜਾ ਘੱਟ ਹੈ। ਆ ਦੇਖੋ, ਮਾਰਕੀਟ ਹੈਗੀ ਹੈ। ਕਿਹਾ ਜਾਂਦਾ ਕਿ ਇਹ ਮਿਡਲ ਕਲਾਸ ਵਾਸਤੇ ਬਹੁਤ ਵਧੀਆ ਮਾਰਕੀਟ ਹੈ। ਉੱਪਰ ਕਰਕੇ ਦਿਖਾਈਏ। ਦੇਖੋ, ਟੂ ਵੀਲਰ ਜਿਹੜੇ ਹੈਗੇ ਆ ਨਿਕਲਦੇ ਪਏ ਆ। ਆ ਦੇਖੋ, ਟੂ ਵੀਲਰ ਅਲਾਊਡ ਹੈਗੇ ਆ, ਐਕਟਿਵਾ ਵਗੈਰਾ। ਤੁਹਾਨੂੰ ਕੋਈ ਈ ਰਿਕਸ਼ਾ ਦਿਖਾਈ ਨਹੀਂ ਦੇਗੀ। ਸੋਚਿਆ ਨਹੀਂ ਸੀਗਾ ਕਿ ਕਦੀ ਚੌੜੇ ਬਾਜ਼ਾਰ ਦੇ ਵਿੱਚ ਇੰਨਾ ਰਸ਼ ਘੱਟ ਹੋਏਗਾ। ਪਹਿਲੇ ਨਾ ਤਾਂ ਚੌੜਾ ਬਾਜ਼ਾਰ ਸੀਗਾ, ਪਰ ਚੌੜਾ ਪਰ ਨਹੀਂ ਦਿਖਦਾ ਸੀਗਾ ਤੇ ਅੱਜ ਪੂਰਾ ਤੁਸੀਂ ਦੇਖ ਸਕਦੇ ਹੋ। ਪਿੱਛੋਂ ਲੋਕੀ ਆ ਰਹੇ ਹੈ, ਰਸ਼ ਡੈਫੀਨਿਟਲੀ ਘੱਟ ਹੈ। ਪੁਲਿਸ ਨੇ ਜੋ ਉਮੀਦ ਕੀਤੀ ਸੀ ਉਦਾਂ ਦੇ ਰਿਜ਼ਲਟ ਹੈਗੇ ਆ। ਪੁਲਿਸ ਕਰਮੀ ਵੀ ਖੜੇ ਹੋਏ ਆ, ਉਹ ਵੀ ਰਿਲੈਕਸ ਫੀਲ ਕਰ ਰਹੇ ਆ। ਆ ਦੇਖੋ ਕਿੰਨੀ ਸ਼ਾਪਸ ਹੈਗੀਆਂ, ਅਲੱਗ-ਅਲੱਗ ਤਰ੍ਹਾਂ ਸ਼ਾਪਸ ਹੈ, ਸ਼ਾਪਿੰਗ ਕਰ ਸਕਦੇ ਹੋ ਤੁਸੀਂ। ਬਸ ਧਿਆਨ ਨਾਲ ਦੇਖੀ ਜਾਓ, ਤੁਹਾਨੂੰ ਅੱਗੇ ਤੱਕ ਲੈ ਕੇ ਜਾਂਦੇ ਆ ਜੀ। ਆਹ ਤੁਸੀਂ ਦੇਖ ਸਕਦੇ ਹੋ, ਪਹਿਲੀ ਵਾਰ ਮੈਨੂੰ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਕਿ ਇਹ ਰਸ਼ ਘੱਟ ਹੈ, ਸੜਕ ਵੀ ਦਿਖਦੀ ਪਈ ਹੈ। ਪਹਿਲਾਂ ਤਾਂ ਇਦਾਂ ਹੁੰਦਾ ਸੀਗਾ, ਸੜਕ ਵੀ ਨਹੀਂ ਦਿਖਦੀ ਸੀਗੀ, ਵਾਹੀਕਲ ਸੀ ਵਾਹੀਕਲ ਦਿਖਦੇ ਸੀਗੇ, ਪਰ ਹੁਣ ਇਹ ਚੇਂਜ ਮਾਹੌਲ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਕਿੱਥੋਂ ਨਿਕਲਦੇ ਪਏ ਹੈਗੇ ਆ, ਖੂਫੀਆ ਰਸਤਿਓਂ ਆਉਂਦੇ ਪਏ ਆ ਕੋਈ, ਬਾਕੀ ਤਾਂ ਅਲਾਉਡ ਨਹੀਂ ਹੈਗਾ। ਲੋਕੀ ਉਮੜੇ ਤਾਂ ਹੈਗੇ ਆ, ਪਰ ਉਹ ਫੀਲ ਨਹੀਂ ਹੈਗੀ। ਆ ਤੁਸੀਂ ਦੇਖ ਸਕਦੇ ਹੋ, ਇੱਥੇ ਆ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ।
ਆਹ ਤੁਸੀਂ ਦੇਖ ਸਕਦੇ ਹੋ, ਦੋ ਸੌ ਰੁਪਏ ਦੇ ਵਿੱਚ ਸ਼ਾਪਿੰਗ ਤੁਸੀਂ ਕਰ ਸਕਦੇ ਹੋ। ਸੇਲ ਸੇਲ ਢਾਈ ਸੌ ਰੁਪਈਆ। ਆਹ ਬੁੱਢੀ ਮਾਈ ਦੇ ਬਾਲ ਬੱਚਿਆਂ ਨੂੰ ਬਹੁਤ ਪਸੰਦ ਆ, ਤੁਸੀਂ ਦੇਖ ਸਕਦੇ ਹੋ। ਤੇਰਾ ਮੁੰਡਾ ਹੈਗਾ। ਆਹ ਤੁਸੀਂ ਦੇਖੋ, ਪਿੱਛੇ ਵੀ ਹੈਗੀ, ਪਰ ਰਸ਼ ਬਹੁਤ ਘੱਟ ਹੈ। ਕਈ ਲੋਕ ਜੋ ਹੈ ਨਹੀਂ ਮੰਨਦੇ, ਇਹ ਕਿੱਥੋਂ ਆ ਜਾਂਦੇ ਨੇ, ਇਹਨਾਂ ਦਾ ਚਲਾਨ ਹੋਣਾ ਚਾਹੀਦਾ। ਪਬਲਿਕ ਨੂੰ ਜਿਹੜਾ ਕੋਆਪਰੇਟ ਕਰਨਾ ਚਾਹੀਦਾ। ਆ ਤੁਸੀਂ ਦੇਖ ਸਕਦੇ ਹੋ, ਲੋਕੀ ਬੜੇ ਖੁਸ਼ ਲੱਗਦੇ ਵੇ ਆ। ਇਦਾਂ ਹੀ ਲੋਕੀ ਖੁਸ਼ ਰਹਿਣ ਜ਼ਿੰਦਗੀ ਦੇ ਵਿੱਚ, ਬੜੀ ਟੈਨਸ਼ਨ ਹੁੰਦੀ ਹੈ ਲਾਈਫ 'ਚ। ਆ ਤੁਸੀਂ ਦੇਖ ਸਕਦੇ ਹੋ, ਤੁਸੀਂ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਹੋ।
ਇੱਧਰ ਹੀ ਇੱਧਰ ਹੀ ਹੈ, ਢਾਈ ਸੌ ਦਾ।
ਢਾਈ ਸੌ ਦਾ। ਆ ਤੁਸੀਂ ਦੇਖੋ ਜੀ,
ਢਾਈ ਢਾਈ ਸੌ, ਢਾਈ ਢਾਈ ਸੌ। ਨਵਾਂ ਡਿਜ਼ਾਈਨ ਹੈ, ਸਾਢੇ ਤਿੰਨ ਸੌ ਬਾਹਰੋਂ ਮਿਲਣਾ, ਆਪਣੇ ਕੋਲ ਢਾਈ ਸੌ ਦਾ ਮਿਲਣਾ ਹੈ।
ਆ ਤੁਸੀਂ ਦੇਖ ਸਕਦੇ, ਸ਼ਾਪਿੰਗ ਕਰ ਸਕਦੇ ਹੋ, ਬਹੁਤ ਵਧੀਆ ਡਿਜ਼ਾਈਨ ਆ। ਆ ਵੀ ਬਹੁਤ ਅੱਛਾ ਹੈ, ਸ਼ਨਾਜ਼ ਗਾਰਮੈਂਟਸ। ਆ ਤੁਸੀਂ ਦੇਖ ਸਕਦੇ ਹੋ ਜੀ, ਧੁੱਪ ਨਿਕਲ ਆਈ ਹੈ। ਜਿਵੇਂ ਤੁਹਾਨੂੰ ਦਿਖਾਇਆ, ਅਸੀਂ ਖੜੇ ਹੋਏ ਸੀਗੇ ਜੀ ਘੰਟਾ ਘਰ ਦੇ ਚੌੜਾ ਬਾਜ਼ਾਰ 'ਚ। ਇੱਥੇ ਜੋ ਰਸ਼ ਕਾਫੀ ਘੱਟ ਸੀਗਾ ਪਿਛਲੀ ਕੰਪੈਰੀਟਿਵ ਦੀ, ਕਿਉਂਕਿ ਈ ਰਿਕਸ਼ਾ ਵੀ ਬੈਨ ਹੈਗੇ ਆ, ਫੋਰ ਵੀਲਰ ਵੀ ਬੈਨ ਹੈਗੇ ਆ। ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ। ਜ਼ਰੂਰ ਸ਼ਾਪਿੰਗ ਕਰਨ ਆਓ ਤੇ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰੋ ਟ੍ਰੈਫਿਕ ਰੂਲਸ ਤੇ।